ਚਲੋ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਸਿੰਘ। ਮੈਂ ਸਕਾਟਾ ਸੀਡ ਤੋਂ ਆਪਣਾ ਸ਼ਿਮਲਾ ਮਿਰਚ ਵਿਖਾਉਣ ਵਾਸਤੇ ਤੁਹਾਨੂੰ ਅੱਜ ਖੇਤ 'ਚ ਆਇਆ, ਜ਼ਿਮੀਂਦਾਰ ਨਾਲ ਤੁਹਾਡੇ ਨਾਲ ਗੱਲਬਾਤ ਕਰਾਉਣੇ ਆ। ਆਪਾਂ ਇੱਥੇ ਸਕਾਟਾ ਸੀਡ ਦੀ ਯੋਕੋਹਾਮਾ ਸ਼ਿਮਲਾ ਮਿਰਚ ਲਵਾਈ ਸੀ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ ਰਿਹਾ ਇਹਦਾ ਪ੍ਰਭਾਵ, ਕਿਸ ਤਰ੍ਹਾਂ ਮਤਲਬ ਕਿ ਕਿੰਨਾ ਕੁ ਝਾੜ ਰਿਹਾ, ਕਿ ਜ਼ਿਮੀਂਦਾਰ ਨੂੰ ਕਿਵੇਂ ਦੀ ਲੱਗੀ। ਪਹਿਲੀ ਵਾਰੀ ਜ਼ਿਮੀਂਦਾਰ ਨੂੰ ਥੋੜ੍ਹੀ ਥੋੜ੍ਹੀ ਕਰਕੇ ਲਵਾਈ ਆ ਤੇ ਜ਼ਿਮੀਂਦਾਰਾਂ ਨੂੰ ਪੁੱਛਾਂਗੇ, ਉਹਨਾਂ ਨਾਲ ਗੱਲਬਾਤ ਕਰਦੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਮਿਰਚ ਲੱਗੀ, ਕਿ ਕਿਵੇਂ ਲੱਗੀ, ਚੰਗੀ ਲੱਗੀ, ਮਾੜੀ ਲੱਗੀ। ਆਜੋ ਗੱਲ ਕਰਦੇ ਆਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਆਪਣਾ ਨਾਂ ਦੱਸ ਦਿਓ ਜੀ।
ਤਰਸੇਮ ਸਿੰਘ।
ਅੱਗੇ ਆਇਓ ਤੁਸੀਂ ਵੀ। ਤਰਸੇਮ, ਪਿੰਡ ਜੀ?
ਵਾਘੇ ਵਾਲਾ ਜੀ।
ਅੱਛਾ, ਵਾਘੇ ਵਾਲਾ ਪਿੰਡ। ਭਾਜੀ, ਤੁਸੀਂ ਆਹ ਜਿਹੜੀ ਯੋਕੋਹਾਮਾ ਸਕਾਟਾ ਸੀਡ ਦੀ ਮਿਰਚ ਲਾਈ ਆ, ਸ਼ਿਮਲਾ ਮਿਰਚ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ?
ਹਾਂਜੀ, ਬਹੁਤ ਵਧੀਆ ਲੱਗੀ ਜੀ।
ਇਹ ਤੁਸੀਂ ਪਹਿਲੀ ਵਾਰੀ ਵੈਰਾਈਟੀ ਲਾਈ ਆ?
ਹਾਂਜੀ, ਹਾਂਜੀ, ਪਹਿਲੀ ਵੈਰਾਈਟੀ ਲਾਈ।
ਇਹ ਲਗਭਗ ਤੁਸੀਂ ਸਾਰੇ ਵਿੱਚੋਂ ਮਤਲਬ ਕਿੰਨੀ ਕੁ ਥੋੜ੍ਹੀ ਜਗ੍ਹਾ ਲਾਈ ਹੈ ਨਾ?
ਹਾਂਜੀ, ਹਾਂਜੀ, ਮੈਂ 3 ਕਨਾਲ ਥਾਂ ਲਾਇਆ ਜੀ।
3 ਕਨਾਲ ਥਾਂ ਲਾਇਆ। ਹਾਂਜੀ, ਤੇ ਦੂਜੀਆਂ ਵੈਰਾਈਟੀਆਂ ਕਿਵੇਂ ਲੱਗੀ?
ਦੂਜੀਆਂ ਵੈਰਾਈਟੀਆਂ ਨਾਲ ਬਹੁਤ ਵਧੀਆ ਲੱਗੀ ਜੀ।
ਅੱਛਾ, ਤੇ ਝਾੜ ਝੂੜ?
ਝਾੜ ਉਹਦੇ ਨਾਲ ਦੂਜੀਆਂ ਵੈਰਾਈਟੀਆਂ ਨਾਲੋਂ ਜ਼ਿਆਦਾ।
ਝਾੜ ਜ਼ਿਆਦਾ।
ਹਾਂਜੀ, ਹਾਂਜੀ।
ਤੁਸੀਂ ਥੋੜ੍ਹਾ ਦੱਸੋ ਕਿ ਲਾਸਟ ਟਾਈਮ ਜਦੋਂ ਤਰਾਈ ਕੀਤੀ, ਕਿੰਨੇ ਦਿਨ ਪਹਿਲਾਂ ਤਰਾਈ ਕੀਤੀ ਹੈ?
ਬਸ 6 ਕੁ ਦਿਨ ਹੋਏ ਜੀ।
ਅੱਛਾ, ਕਿੰਨਾ ਕਿੰਨਾ ਝਾੜ ਲੱਥਾ ਜੀ?
ਝਾੜ ਲੱਥਾ ਇਹਦੇ ਚੋਂ 250 ਲਿਫਾਫਾ ਲੱਥਾ ਜੀ।
250 ਲਿਫਾਫਾ ਲੱਥਾ ਜੀ। ਕਹਿੰਦੇ ਵੀ 6 ਦਿਨ ਪਹਿਲਾਂ ਤਰਾਈ ਕੀਤੀ ਤੇ 250 ਲਿਫਾਫਾ ਲੱਥਾ, ਤੇ ਹੁਣ ਫੇਰ ਅੱਧੇ ਮਾੜਾ ਵਿਖਾ ਦਿਓ ਕਿ ਹੁਣ ਫੇਰ ਤਰਾਈ ਚੱਲਦੀ ਪਈ 6 ਦਿਨਾਂ ਬਾਅਦ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੈਰਾਈਟੀ ਬਹੁਤ ਹੀ ਜ਼ਿਆਦਾ ਜ਼ਬਰਦਸਤ, ਫਲ ਇਹਦੇ ਝਾੜ ਵੀ ਬਹੁਤ ਵਧੀਆ, ਅਗੇਤਰੀ ਆਉਂਦੀ ਹੈ ਵੈਰਾਈਟੀ। ਇੱਥੇ ਹੋਰ ਘਰਾਂ ਨੇ ਵੀ ਲਾਈ ਸੀ ਤੇ ਉਹਨਾਂ ਦੀ ਵੈਰਾਈਟੀ ਬਹੁਤ ਅਗੇਤਰੀ ਆਉਂਦੀ ਆ। ਤੇ ਇਸ ਟਾਈਮ ਵੀ ਜਦੋਂ ਗੱਲਬਾਤ ਕਰਦੇ ਆ ਤੇ ਇਸ ਟਾਈਮ ਫੁੱਲ ਸੀਜ਼ਨ ਦੇ ਵਿੱਚ ਆਪਾਂ ਦੂਜੀਆਂ ਮਿਰਚਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਇਸ ਮਿਰਚ ਦੇ ਕੰਪੈਰੀਜ਼ਨ ਬਹੁਤ ਜ਼ਿਆਦਾ ਵਧੀਆ ਇਹਦਾ ਝਾੜ ਨਿਕਲਦਾ ਪਿਆ। ਠੀਕ ਆ ਜੀ। ਤੇ ਜਦੋਂ ਇਹਨਾਂ ਦਾ ਫਲ ਫੁੱਲ ਆ ਜਾਓ, ਤੁਹਾਨੂੰ ਫਲ ਵਿਖਾਉਣੇ ਆ। ਫਲ ਵੀ ਬਹੁਤ ਹੀ ਜ਼ਿਆਦਾ ਵੇਖੋ ਜੀ, ਇਹਨਾਂ ਨੇ 6 ਦਿਨ ਪਹਿਲਾਂ ਤਰਾਈ ਕੀਤੀ ਤੇ ਫਲ ਦੇਖੋ, ਫਲ ਉੱਤੋਂ ਹੀ ਝਾਕਦਾ ਪਿਆ।
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ, ਹਾਂਜੀ।
ਤੇ ਬਾਕੀ ਤੁਸੀਂ ਆ ਜਾਓ ਮੇਰੇ ਨਾਲ, ਤੁਸੀਂ ਆਹ ਵੇਖੋ, ਆਹ ਵਿਖਾਓ ਮਾੜਾ ਜਿਹਾ। ਆਹ ਦੇਖੋ ਜੀ, ਫਲ ਦੇਖੋ ਜੀ ਤੁਸੀਂ, ਐਨ ਭਰੀ ਪਈ ਮਿਰਚ ਸਾਰੀ, ਟੋਟਲੀ ਭਰੀ ਪਈ ਆ ਸਾਰੀ, ਜਿੱਥੇ ਤੁਸੀਂ ਝਾਕੀ ਮਾਰੋਗੇ। ਤੇ ਇਹਦਾ ਇੱਕ ਤੁਹਾਨੂੰ ਹੋਰ ਦੱਸਣੇ ਫਾਇਦਾ ਜੀ, ਇਹ ਇੱਕ ਪੱਤਿਆਂ ਦੇ ਥੱਲੇ ਰਹੇਗਾ, ਫਲ ਖਰਾਬ ਨਹੀਂ ਹੋਏਗਾ।
ਹਾਂਜੀ, ਹਾਂਜੀ।
ਇਹ ਪੱਤਿਆਂ ਦੇ ਥੱਲੇ ਰਹੇਗਾ ਤੇ ਫਲ ਖਰਾਬ ਨਹੀਂ ਹੋਏਗਾ। ਤੇ ਮੈਂ ਤੁਹਾਨੂੰ ਆਪ ਵਿਖਾਉਣਾ ਥੋੜ੍ਹੀ ਜਿਹੀ ਮਿਰਚ ਫੜ ਕੇ। ਆਹ ਦੇਖੋ, ਜਦੋਂ ਪੱਤਿਆਂ ਦੇ ਥੱਲੇ ਫਲ ਰਹੇਗਾ ਨਾ, ਤੇ ਫਲ ਖਰਾਬ ਨਹੀਂ ਹੋਏਗਾ। ਤੇ ਫਲ ਦੇਖੋ ਤੁਸੀਂ, ਬਹੁਤ ਜ਼ਬਰਦਸਤ ਫਰੂਟ ਆਇਆ। ਆਹ ਦੇਖੋ, ਥੱਲੇ ਐਨ ਥੱਲੋਂ ਤੱਕ ਮਿਰਚ ਭਰੀ ਪਈ ਹੈ। ਠੀਕ ਹੈ, ਜਿਹੜੇ ਮਰਜ਼ੀ ਬੂਟੇ ਨੂੰ ਦੇਖ ਲਓ ਤੁਸੀਂ। ਮਗਰੋਂ ਤਰਾਈ ਹੁੰਦੀ ਪਈ ਹੈ, ਸਟਾਰਟ ਹੋਈ ਹੈ ਤਰਾਈ। ਆਹ ਦੇਖੋ, ਫਲ ਐਨ ਭਰਪੂਰ। ਤੇ ਫਲ ਇੱਕ ਹੁੰਦਾ ਜਿਹੜਾ ਪੱਤੇ ਦੇ ਉੱਤੇ ਫਲ ਹੋਵੇ ਨਾ, ਜਿਹੜਾ ਆਹ ਉੱਤੇ ਫਲ ਲੱਗਾ ਹੋਵੇ, ਜਿਸ ਤਰੀਕੇ ਉੱਤੇ ਫਲ ਹੋ ਜਾਂਦਾ ਖਰਾਬ ਧੁੱਪ ਨਾਲ, ਜਿੰਨਾ ਟੈਂਪਰੇਚਰ ਹੈ, ਪਰ ਇਹ ਇੱਕ ਛੇਤੀ ਤਿਆਰ ਹੁੰਦੀ, ਟੈਂਪਰੇਚਰ ਸਹਿਣ ਵਾਲੀ ਵੈਰਾਈਟੀ ਆ। ਬਹੁਤ ਹੀ ਜ਼ਿਆਦਾ ਜ਼ਬਰਦਸਤ ਫਰੂਟ ਆ ਤੇ ਆਹ ਤੁਹਾਡੇ ਸਾਹਮਣੇ ਆ। ਤੇ ਉੱਤੇ ਵੇਖੋ, ਨਵਾਂ ਫਰੂਟ ਵੀ ਬਹੁਤ ਵਧੀਆ ਤਿਆਰ ਹੁੰਦਾ ਪਿਆ। ਇਹ ਨਹੀਂ ਕਿ ਥੱਲੋਂ ਤੁਹਾਨੂੰ ਫਰੂਟ ਦਿਖਾ ਦਾਂ। ਆਹ ਵੇਖੋ, ਨਵਾਂ ਫਰੂਟ ਐਨ ਪ੍ਰੋਪਰ ਤਿਆਰ ਹੋ ਰਿਹਾ। ਆਹ ਵੇਖੋ, ਨਿੱਕੀ ਨਿੱਕੀ ਮਿਰਚ ਸਟਾਰਟ ਹੋ ਗਈ ਲੱਗਣੀ।
ਠੀਕ ਹੈ, ਤੇ ਬਹੁਤ ਹੀ ਵਧੀਆ ਝਾੜ ਹੈ। ਭਾਈ, ਤੁਸੀਂ ਦੱਸਣਾ ਚਾਹੋਗੇ ਤੁਸੀਂ ਇਹ ਮਿਰਚ ਨਾਲ ਕਿਵੇਂ ਸੈਟੀਸਫਾਈ ਹੋ?
ਹਾਂਜੀ ਹਾਂਜੀ, ਵਧੀਆ ਵਧੀਆ।
ਤੇ ਗਾਂਹ ਨੂੰ ਤੁਹਾਡੇ ਕੀ ਵਿਚਾਰ ਹੈ ਜੀ?
ਗਾਂਹ ਨੂੰ ਜੀ ਮੈਂ ਸਾਰੀ ਇਹੋ ਲਾਵਾਂਗਾ ਜੀ।
ਗਾਂਹ ਨੂੰ ਤੁਸੀਂ ਇਹੀ ਲਾਓਗੇ ਸਾਰੀ?
ਹਾਂਜੀ ਹਾਂਜੀ, ਹਾਂ।
ਤੇ ਮੈਂ ਤੁਹਾਨੂੰ ਇਹ ਚਾਹੁੰਦਾ ਕਿ ਤੁਸੀਂ ਜਿਹੜੇ ਜ਼ਿਮੀਂਦਾਰ ਭਰਾ ਵੀਰੇ ਵੀਡੀਓ ਵੇਖਦੇ ਪਏ ਆ, ਉਹਨਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਜੇ ਪਹਿਲੀ ਵਾਰੀ ਹੋ ਤਾਂ ਥੋੜ੍ਹੀ ਥੋੜ੍ਹੀ ਕਰਕੇ ਤੁਸੀਂ ਵੀ ਟਰਾਈ ਕਰੋ ਸਕਾਟਾ ਸੀਡ ਦੀ ਯੋਕੋਹਾਮਾ ਦੀ ਮਿਰਚ, ਕਿ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਜ਼ਿਆਦਾ ਫਰੂਟ ਦਿੰਦੀ ਪਈ ਆ ਤੇ ਝਾੜ ਵਿੱਚ ਵੀ ਬਹੁਤ ਜ਼ਬਰਦਸਤ ਆ। ਕਿ ਇਹ ਅਸੀਂ ਪਹਿਲੀ ਤਰਾਈ ਜਦੋਂ ਕੀਤੀ ਸੀ ਜ਼ਿਮੀਂਦਾਰ ਦੇ ਭਰਾ ਦੀ, ਇਸੇ ਵਾਘੇ ਵਾਲੇ ਪਿੰਡ 'ਚ, ਉਹਦੇ ਜੋਬਨ ਸਿੰਘ ਦੀ, ਉਹ ਹੋਈ ਸੀ ਤਰਾਈ ਆਪਣੀ ਫਰਵਰੀ ਦੀ, ਠੀਕ ਹੈ। ਉਹ ਵੀ ਵੀਡੀਓ ਆਪਾਂ ਤੁਹਾਨੂੰ ਪਾ ਦਾਂਗੇ, ਉਹ ਵੀਡੀਓ ਵੀ ਬਣਾਈ ਹੋਈ ਆ, ਠੀਕ ਹੈ। ਤੇ ਫਰਵਰੀ 'ਚ ਤਰਾਈ ਸ਼ੁਰੂ ਹੋ ਗਈ ਸੀ ਤੇ ਇਸ ਟਾਈਮ ਅਪ੍ਰੈਲ ਦੀ ਚੱਲਦੇ ਪਏ ਆ, ਅਪ੍ਰੈਲ ਦੇ ਮਹੀਨੇ ਦੀ ਅੱਜ 15 ਹੋ ਗਈ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਝਾੜ ਮਿਲਦਾ ਪਿਆ। ਤੇ ਮੈਂ ਸਾਰੇ ਜ਼ਿਮੀਂਦਾਰ ਭਰਾਵਾਂ ਨਾਲ ਇਹ ਗੱਲਬਾਤ ਕਰਾਂਗਾ ਕਿ ਤੁਸੀਂ ਵੀ ਇਹ ਮਿਰਚ ਨੂੰ ਟਰਾਈ ਕਰੋ। ਇਹ ਨਹੀਂ ਕਹਿੰਦਾ ਵੀ ਫਰੂਟ ਚੈੱਕ ਕਰੋ ਤੁਸੀਂ, ਫਰੂਟ ਵੀ ਬਹੁਤ ਵਧੀਆ, ਪਰ ਮੈਂ ਕਹਿੰਦਾ ਕਿ ਤੁਸੀਂ ਮਿਰਚ ਵੀ ਟਰਾਈ ਕਰੋ, ਕਿ ਮਿਰਚ ਨੂੰ ਸਹਿਯੋਗ ਦਿਓ ਸਾਡਾ। ਨਵੀਂ ਵੈਰਾਈਟੀ ਟਰਾਈ ਕਰੋਗੇ ਤੇ ਤਾਂ ਹੀ ਆਪਾਂ ਕਾਮਯਾਬ ਹੋਵਾਂਗੇ। ਐਨ ਇੱਕ ਭਾਈ, ਇੱਕ ਗੱਲ ਹੋਰ ਇਹਦੇ ਬਾਰੇ ਬੜੀ ਵਧੀਆ ਮੈਂ ਸੁਣੀ ਆ, ਜ਼ਿਮੀਂਦਾਰ ਭਰਾ ਆਪਣੇ ਦੱਸਦੇ ਪਏ ਸੀ, ਇਹ ਵਜ਼ਨਦਾਰ ਬਹੁਤ ਆ, ਕਿ ਇਹ ਜਿਵੇਂ ਆਮ ਮਿਰਚ ਦਾ ਲਿਫਾਫਾ ਉੱਤੋਂ ਤੱਕ ਬੰਨ੍ਹਣਾ ਪੈਂਦਾ ਨੱਪ ਕੇ।
ਹਾਂਜੀ ਹਾਂਜੀ, ਇਹ ਥੱਲੇ ਰਹਿ ਜਾਂਦਾ ਜੀ।
ਇਹ ਲਿਫਾਫਾ ਥੱਲੇ ਰਹਿ ਜਾਂਦਾ ਜੀ?
ਨਹੀਂ, ਥੱਲੇ ਰਹਿ ਜਾਂਦਾ ਜੀ।
ਉਹ ਇਹ ਵਜ਼ਨ 'ਚ ਜ਼ਿਆਦਾ ਹੈਵੀ ਆ, ਕਾਫੀ ਭਾਰੀ ਆ।
ਹਾਂਜੀ, ਕਾਫੀ ਭਾਰੀ।
ਅੱਛਾ, ਮੈਂ ਦੱਸਣਾ ਸੀ ਕਿ ਮਿਰਚ ਵਜ਼ਨ 'ਚ ਕਾਫੀ ਭਾਰੀ ਆ।
ਹਾਂਜੀ ਹਾਂਜੀ, ਲਿਫਾਫਾ ਥੱਲੇ ਰਹਿ ਜਾਂਦਾ ਜੀ।
ਲਿਫਾਫਾ ਮੈਂ ਕਿਹਾ ਪੂਰਾ ਭਰੀਂਦਾ, 15 ਕਿਲੋ ਮਿਰਚ ਹੋ ਜਾਂਦੀ, ਲਿਫਾਫਾ ਢਿੱਲਾ ਹੀ ਹੁੰਦਾ।
ਢਿੱਲਾ ਰਹਿੰਦਾ, ਹਾਂਜੀ ਹਾਂਜੀ, ਹਾਂ, ਢਿੱਲਾ ਹੀ ਵੱਜ ਜਾਂਦਾ ਜੀ।
ਢਿੱਲਾ ਹੀ ਵੱਜ ਜਾਂਦਾ। ٹھیک ਹੈ ਜੀ। ਮੈਂ ਇਸ ਕਹਿ ਤੁਹਾਨੂੰ ਚਾਹੁੰਦਾ ਕਿ ਤੁਸੀਂ ਵੀ ਇਹ ਇੱਕ ਵਾਰੀ ਟਰਾਈ ਕਰੋ, ਤਜਰਬਾ ਕਰੋ ਆਪੋ ਆਪਣਾ। ਤੇ ਇਸ ਨਾਲ ਮੈਂ ਤੁਹਾਨੂੰ ਇਜਾਜ਼ਤ ਲੈਂਦਾ। ਧੰਨਵਾਦ ਜੀ ਸਾਰੇ ਸਾਰੇ ਜ਼ਿਮੀਂਦਾਰਾਂ ਦਾ।